ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਜੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਜੋ ਰੌਲਾ ਚੱਲ ਰਿਹਾ, ਦੁਸ਼ਮਣ ਆਪਣੀਆਂ ਚਤਰਾਈਆਂ ਕਰ ਰਿਹਾ ਹੈ। ਕਦੇ ਜਿਹੜੀ ਜ਼ਮੀਨਾਂ ਹੜੱਪਣਾ ਚਾਹੁੰਦਾ, ਕਦੇ ਸਾਡੀ ਸੱਭਿਅਤਾ ਨੂੰ, ਕਦੇ ਸਾਡੇ ਵਿੱਦਿਅਕ ਅਦਾਰਿਆਂ ਨੂੰ ਖਤਮ ਕਰਨਾ ਚਾਹੁੰਦਾ, ਕਿਉਂਕਿ ਸਾਡੀ ਜਿਹੜੀ ਭਾਈਵਾਲ ਹੈ, ਸਾਂਝੀਵਾਲਤਾ, ਉਹ ਖਤਮ ਹੋ ਜੇ। ਬਹੁਤ ਚਾਲਾਂ ਚੱਲਦਾ, ਸਾਨੂੰ ਧਰਮਾਂ ਦੇ ਨਾਂ 'ਤੇ ਲੜਾਉਣਾ ਚਾਹੁੰਦਾ। ਪਰ ਜਿਹੜੇ ਪੰਜਾਬੀ ਨੌਜਵਾਨ, ਪੰਜਾਬੀ ਲੋਕ ਸਾਰੇ ਸਮਝ ਚੁੱਕੇ ਨੇ, ਅਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਅਸੀਂ ਸਿਸਟਮ ਦੇ ਖਿਲਾਫ ਹਾਂ, ਜਿਹੜਾ ਗਲਤ ਸਿਸਟਮ ਹੈ ਉਹਦੇ ਖਿਲਾਫ ਹਾਂ। ਸੋ ਕਵਿਤਾ ਰਾਹੀਂ ਆਪਾਂ ਥੋੜ੍ਹਾ ਜਿਹਾ ਵਿਚਾਰ ਕਰਨ ਲੱਗੇ ਹਾਂ, ਤਾਂ ਕਿ ਲੋਕਾਂ ਵਿੱਚ, ਸੰਗਤਾਂ ਵਿੱਚ ਜਾਗਰੂਕਤਾ ਆਵੇ ਕਿ ਆਪਾਂ ਨੇ ਘਰ ਘਰ ਆਪਣਾ ਇਹ ਜਿਹੜਾ ਹੈ ਹੋਕਾ ਜਾਵੇ ਕਿ ਪੰਜਾਬੀ ਯੂਨੀਵਰਸਿਟੀ ਜਿਹੜੀ ਹੈਗੀ ਹੈ ਬਚਾਓ। ਓ ਹਿੰਦੂ ਮੁੱਲਾ ਨੂੰ ਮਾੜਾ ਨਾ ਆਖਾਂ, ਇਹ ਕਰੇ ਨਾ ਪਾਪ ਪੰਜਾਬੀ। ਹਿੰਦੂ ਮੁੱਲਾ ਨੂੰ ਮਾੜਾ ਨਾ ਆਖੇ, ਇਹ ਕਰੇ ਨਾ ਪਾਪ ਪੰਜਾਬੀ। ਇੱਕ ਗੱਲ ਤੇ ਅੜੇ ਹੈ ਆਪਾਂ, ਸਿਸਟਮ ਦੇ ਹੈ ਖਿਲਾਫ ਪੰਜਾਬੀ। ਉਹ ਹੱਕ ਦੱਬਦੇ ਦੀ ਧੌਣ ਨੂੰ ਦੱਬੀਏ, ਹੱਕ ਦੱਬਦੇ ਦੀ ਧੌਣ ਨੂੰ ਦੱਬੀਏ, ਐਨੀ ਹਸਤੀ ਸਾਡੀ ਐ। ਉਹ ਖਾਕੀ ਨਿੱਕਰਾਂ ਵਾਲਿਆਂ ਦੀ ਨੀ, ਇਹ ਯੂਨੀਵਰਸਿਟੀ ਸਾਡੀ ਐ, ਇਹ ਖਾਕੀ ਨਿੱਕਰਾਂ ਵਾਲਿਆਂ ਦੀ ਨਹੀਂ ਓ। ਹੋ ਕੁੜੀਆਂ ਸਾਡੀਆਂ ਚਿੜੀਆਂ ਨਹੀਂਓ, ਸ਼ੇਰਨੀਆਂ ਨੇ ਸ਼ੇਰਨੀਆਂ। ਉਹ ਕੁੜੀਆਂ ਸਾਡੀਆਂ ਚਿੜੀਆਂ ਨਹੀਂਓ, ਸ਼ੇਰਨੀਆਂ ਨੇ ਸ਼ੇਰਨੀਆਂ। ਗਿੱਦੜਾਂ ਨੂੰ ਫੜ ਫੜ ਕੇ ਧੌਣ ਤੋਂ, ਛਾਤੀਆਂ ਤੋਂ ਨੇ ਉਧੇੜਦੀਆਂ। ਉਹ ਗਿੱਦੜਾਂ ਨੂੰ ਫੜ ਫੜ ਕੇ ਧੌਣ ਤੋਂ, ਛਾਤੀਆਂ ਤੋਂ ਨੇ ਉਧੇੜਦੀਆਂ। ਉਹ ਸਾਨੂੰ ਆਸਰਾ ਵਾਜਾਂ ਵਾਲੇ ਦਾ, ਉਹ ਸਾਨੂੰ ਆਸਰਾ ਬਾਜਾਂ ਵਾਲੇ ਦਾ, ਖੂਨ ਹੀ ਸਾਡਾ ਬਾਗੀ ਐ। ਇਹ ਖਾਕੀ ਨਿੱਕਰਾਂ ਵਾਲਿਆਂ ਦੀ ਨੀ, ਇਹ ਯੂਨੀਵਰਸਿਟੀ ਸਾਡੀ ਐ, ਇਹ ਖਾਕੀ ਨਿੱਕਰਾਂ ਵਾਲਿਆਂ ਦੀ ਨੀ। ਜਦੋਂ ਸਾਨੂੰ ਕੋਈ ਮੇਨ ਬੰਦਾ ਦੋਗਲਾ ਮਿਲ ਜੇ ਮੂਹਰੇ ਲੱਗਣ ਵਾਲਾ, ਫਿਰ ਸਾਡਾ ਬੁਰਾ ਹਾਲ ਹੁੰਦਾ ਹੈ। ਹੋ ਬੰਦਾ ਦੋਗਲਾ ਜਦੋਂ ਟੱਕਰ ਜੇ, ਫੇਰ ਖੜਕਦੀ ਸੈਂਟਰ ਨਾਲ।
ਅਸੀਂ ਤਾਂ ਚੁਣਦੇ ਮੁੱਖ ਮੰਤਰੀ, ਪਰ ਪਾਲਾ ਪੈ ਜਾਂਦਾ ਮੈਂਟਲ ਨਾਲ। ਕਿੰਨਾ ਵੀ ਵੱਡਾ ਆਗੂ ਬਣਾਈਏ, ਸਾਨੂੰ ਪਾਗਲ ਬੰਦੇ ਹੀ ਮਿਲ ਜਾਂਦਾ ਮੂਹਰੇ ਮੂਹਰੇ ਪਾਗਲ ਨੂੰ ਲਾ ਲੈਂਦੇ ਆ, ਫਿਰ ਕੌਮ ਦਾ ਬੇੜਾ ਗਰਕ ਹੋ ਜਾਂਦਾ। ਹੋ ਬੰਦਾ ਦੋਗਲਾ ਜਦੋਂ ਟੱਕਰਦਾ, ਫੇਰ ਖੜਕਦੀ ਸੈਂਟਰ ਨਾਲ। ਅਸੀਂ ਤਾਂ ਚੁਣਦੇ ਮੁੱਖ ਮੰਤਰੀ, ਪਰ ਪਾਲਾ ਪੈ ਜਾਂਦਾ ਮੈਂਟਲ ਨਾਲ। ਉਹ ਸਿੱਧੇ ਮੱਥੇ ਤਾਂ ਡਰਦਾ ਵੈਰੀ ਓ ਸਾਥੋਂ, ਸਿੱਧੇ ਮੱਥੇ ਤਾਂ ਡਰਦਾ ਵੈਰੀ, ਟੇਢੀ ਖੇਡਦਾ ਬਾਜੀ ਐ। ਉਹ ਖਾਕੀ ਨਿੱਕਰਾਂ ਵਾਲਿਆਂ ਦੀ ਨਹੀਂਓ, ਇਹ ਯੂਨੀਵਰਸਿਟੀ ਸਾਡੀ ਐ। ਇਹ ਖਾਕੀ ਨਿੱਕਰਾਂ ਵਾਲਿਆਂ ਦੀ ਨਹੀਂਓ। ਸੋ ਗੁਰਮੁਖ ਪਿਆਰਿਓ, ਪੰਜਾਬੀ ਯੂਨੀਵਰਸਿਟੀ ਜਿਹੜੀ ਹੈ ਚੰਡੀਗੜ੍ਹ ਦੀ, ਉਹਦਾ ਸਾਥ ਦਿਓ। ਘਰ ਘਰ ਵਿੱਚੋਂ ਸਾਨੂੰ ਜਾਣਾ ਚਾਹੀਦਾ। ਸਭ ਮਾਹੌਲ ਬਣਾਓ ਕਿ ਉੱਥੇ ਜਾ ਕੇ ਆਪਾਂ ਆਪਦੀ ਤਾਕਤ ਦਿਖਾਈਏ। ਘਰ ਘਰ ਸਾਡਾ ਇਹ ਹੈ ਜਿਹੜਾ ਪ੍ਰਚਾਰ ਪਹੁੰਚਣਾ ਚਾਹੀਦਾ, ਪਤਾ ਲੱਗੇ ਸੈਂਟਰ ਨੂੰ ਕਿ ਅਸੀਂ ਪੰਜਾਬੀ ਲੋਕ ਹਾਂ। ਉਂਝ ਭਾਵੇਂ ਸਾਡੀ ਮਾੜੀ ਮਾੜਾ ਮੋਟੀ ਤੂੰ ਤੇ ਮੈਂ ਮੈਂ ਹੁੰਦੀ ਰਹੇ, ਕਿਉਂਕਿ ਸਾਡੇ ਅੰਦਰ ਬਹਾਦਰੀ ਹੈ, ਜਿਵੇਂ ਸ਼ੇਰ ਪੰਜੇ ਮਾਰਦੇ ਰਹਿੰਦੇ ਨੇ, ਕੋਈ ਖਾਸ ਵੱਡੀ ਗੱਲ ਨਹੀਂ। ਪਰ ਜਦੋਂ ਸਾਡੇ ਦੁਸ਼ਮਣ ਹਮਲਾ ਕਰਦਾ, ਅਸੀਂ ਸਾਰਿਆਂ ਸਾਨੂੰ ਸਾਰਿਆਂ ਨੂੰ, ਸਾਰੇ ਹਿੰਦੂ ਮੁਸਲਮਾਨ ਜਿੰਨੇ ਵੀ ਪੰਜਾਬ ਦੇ ਇੱਕੋ ਆਪਾਂ ਭਾਈ ਭਾਈ, ਸਾਨੂੰ ਸਾਰਾ ਆਪਣੀ ਜਿਹੜੀ ਪੰਜਾਬੀਅਤ ਹੈ, ਸਾਡੀ ਜਿਹੜੀ ਹੈ ਨਾ ਭਾਈਚਾਰਾ, ਉਹ ਜਾਣੀ ਕਿ ਸਾਡੀ ਸੱਭਿਅਤਾ ਬਚਾਉਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।